ਹਾਂਜੀ, ਫਿਜ਼ੀਕਲ ਟ੍ਰੇਨਿੰਗ ਅਰਥਾਤ ਸਰੀਰਕ ਸਿੱਖਿਆ ਦੇ ਨਾਲ ਸੰਬੰਧਿਤ ਸਾਰੇ ਹੀ ਵਿਦਿਆਰਥੀਆਂ ਅਤੇ ਅਧਿਆਪਕ ਸਾਹਿਬਾਨਾਂ ਦਾ ਮੇਰੇ channel Education Simplified by O C D C ਦੇ ਉੱਪਰ ਸਵਾਗਤ ਹੈ। ਤੁਸੀਂ ਜਾਣਦੇ ਹੋਵੋਗੇ ਕਿ ਹਾਲ ਹੀ ਦੇ ਵਿੱਚ ਪੰਜਾਬ ਸਰਕਾਰ ਦੁਆਰਾ ਘੋਸ਼ਣਾ ਕੀਤੀ ਗਈ ਹੈ ਕਿ ਬਹੁਤ ਹੀ ਘੱਟ ਸਮੇਂ ਦੇ ਵਿੱਚ ਤੁਹਾਨੂੰ ਦੋ ਹਜ਼ਾਰ ਪੋਸਟਾਂ ਜਿਹੜੀਆਂ ਹੈਗੀਆਂ ਨੇ, ਉਹ ਮਿਲਣ ਵਾਲੀਆਂ ਨੇ ਫਿਜ਼ੀਕਲ ਟ੍ਰੇਨਿੰਗ ਇੰਸਟ੍ਰਕਟਰ ਦੀਆਂ। ਠੀਕ ਹੈ ਜੀ, ਤਾਂ ਉਹਦੇ ਲਈ ਤੁਸੀਂ ਪ੍ਰੀਖਿਆ ਦੀ ਤਿਆਰੀ ਅਗਰ ਹੁਣੀ ਤੋਂ ਕਰਨਾ ਚਾਹੁੰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਇਸ ਵੀਡੀਓ ਦੇ ਵਿੱਚ ਮੈਂ ਕਵਰ ਕਰਨ ਜਾ ਰਿਹਾ ਸਰੀਰਕ ਸਿੱਖਿਆ ਦੇ ਸਿਧਾਂਤ, ਮਤਲਬ ਫਿਜ਼ੀਕਲ ਐਜੂਕੇਸ਼ਨ ਦੇ ਪ੍ਰਿੰਸੀਪਲਸ। ਸੋ ਮਾਂ ਬੋਲੀ ਪੰਜਾਬੀ ਦੇ ਵਿੱਚ ਤੁਹਾਨੂੰ ਕੱਲਾ ਕੱਲਾ ਟੌਪਿਕ ਇਸ ਚੈਨਲ ਦੇ ਉੱਪਰ ਸਮਝਾਇਆ ਜਾਵੇਗਾ। ਪੇਡ ਕੋਰਸ ਬਹੁਤ ਹੀ ਘੱਟ ਫੀਸ ਦੇ ਵਿੱਚ ਤੁਸੀਂ ਪਰਚੇਸ ਕਰ ਸਕਦੇ ਹੋ, ਪੀਡੀਐਫ ਨੋਟਸ ਵੀ ਪ੍ਰਾਪਤ ਕਰ ਸਕਦੇ ਹੋ ਤੇ ਵੀਡੀਓ ਵੀ। ਸੰਪਰਕ ਕਰਨਾ ਹੈ ਸਿਰਫ ਵਟਸਐਪ ਦੇ ਉੱਪਰ ਅਠਾਨਵੇਂ ਸੱਤ ਸੌ ਤਰੇਹਠ ਇਕਹੱਤਰ ਸੱਤ ਸੌ ਅਠਾਸੀ। ਤੋਂ ਸ਼ੁਰੂ ਕਰਦੇ ਹਾਂ ਵੀਡੀਓ, ਜਿਸ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਫਿਜ਼ੀਕਲ ਐਜੂਕੇਸ਼ਨ ਦਾ ਮੀਨਿੰਗ, ਯਾਨੀ ਕਿ ਮਤਲਬ, ਅਰਥ ਕੀ ਹੁੰਦਾ ਹੈ। ਸੋ physical education refer to the instructions and practice of physical activities, games, exercise and sports. ਸੋ ਪੰਜਾਬੀ ਵਿੱਚ ਇਹਦਾ ਕੀ ਮਤਲਬ ਹੋਇਆ ਕਿ ਸਰੀਰਕ ਸਿੱਖਿਆ ਜੋ ਹੈ ਉਹ ਸਰੀਰਕ ਗਤੀਵਿਧੀਆਂ, ਖੇਡਾਂ, ਕਸਰਤਾਂ ਅਤੇ ਖੇਡਾਂ ਦੀ ਹਦਾਇਤ। ਹਦਾਇਤ ਤੋਂ ਭਾਵ ਹੁੰਦਾ ਇੰਸਟਰਕਸ਼ਨ। ਠੀਕ ਹੈ, ਜਿਵੇਂ ਤੁਹਾਡੀ ਪੋਸਟ ਦਾ ਨਾਮ ਹੈ ਫਿਜ਼ੀਕਲ ਟ੍ਰੇਨਿੰਗ ਇੰਸਟਰਕਟਰ, ਤਾਂ ਇੰਸਟਰਕਟਰ ਕੌਣ ਹੁੰਦਾ? ਜੋ ਇੰਸਟਰਕਸ਼ਨ ਦੇਵੇ, ਮਤਲਬ ਹਦਾਇਤ ਦੇਵੇ ਬੱਚਿਆਂ ਨੂੰ। ਠੀਕ ਹੈ ਜੀ, ਜਿਹੜੇ ਵੀ ਫਿਜ਼ੀਕਲ ਟ੍ਰੇਨਿੰਗ ਲੈਣਾ ਚਾਹੁੰਦੇ ਨੇ। ਅਤੇ ਅਭਿਆਸ ਨੂੰ ਆਪਾਂ ਕਹਿੰਦੇ ਪ੍ਰੈਕਟਿਸ। ਕਲੀਅਰ ਹੈ? ਸੋ ਇਹ ਹੋ ਗਈ ਤੁਹਾਡੀ ਫਿਜ਼ੀਕਲ ਐਜੂਕੇਸ਼ਨ ਦਾ ਮੀਨਿੰਗ। ਹੁਣ ਆਪਾਂ ਗੱਲ ਕਰਾਂਗੇ ਇਹਦੇ ਗੋਲ ਕੀ ਹੁੰਦੇ ਨੇ, ਕਿ ਇਹਦੇ ਟੀਚੇ ਕੀ ਹੁੰਦੇ ਨੇ। ਸੋ ਫਿਜ਼ੀਕਲ ਐਜੂਕੇਸ਼ਨ ਦੇ ਜੇ ਆਪਾਂ ਟੀਚਿਆਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਉਂਦਾ ਜੀ ਫਿਜ਼ੀਕਲ ਫਿਟਨੈਸ। ਠੀਕ ਹੈ, ਇਹ ਸਭ ਨੂੰ ਪਤਾ ਹੈ ਕਿ ਫਿਜ਼ੀਕਲ ਟ੍ਰੇਨਿੰਗ ਆਪਾਂ ਕਿਉਂ ਲੈਂਦੇ, ਤਾਂ ਕਿ ਆਪਾਂ ਸਰੀਰਕ ਤੌਰ 'ਤੇ ਫਿੱਟ ਰਹੀਏ। ਉਸ ਤੋਂ ਬਾਅਦ ਫਿਜ਼ੀਕਲ ਫਿਟਨੈਸ ਦੇ ਨਾਲ ਜੋ ਇਹਦਾ ਮੇਨ ਫਾਇਦਾ ਹੁੰਦਾ ਹੈ ਫਿਜ਼ੀਕਲ ਐਜੂਕੇਸ਼ਨ ਦਾ, ਉਹ ਹੈ ਜੀ ਮੋਟਰ ਸਕਿੱਲਸ। ਮੋਟਰ ਸਕਿੱਲ ਤੋਂ ਭਾਵ ਹੁੰਦਾ ਹੈ ਆਪਣੀਆਂ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਨੇ ਸਰੀਰ ਦੀਆਂ, ਮੂਵਮੈਂਟਸ ਹੁੰਦੀਆਂ ਨੇ, ਹਰਕਤਾਂ ਹੁੰਦੀਆਂ ਨੇ, ਤਾਂ ਉਸ ਨੂੰ ਆਪਾਂ ਮੋਟਰ ਸਕਿੱਲਸ ਕਹਿੰਦੇ ਹਾਂ। ਮੋਟਰ ਸਕਿੱਲ ਵੀ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਇੱਕ ਗਰੋਸ ਹੁੰਦੀਆਂ ਨੇ, ਇੱਕ ਫਾਈਨ ਹੁੰਦੀਆਂ ਨੇ। ਠੀਕ ਹੈ ਜੀ, ਫਾਈਨ ਤੋਂ ਭਾਵ ਹੈ ਬਹੁਤ ਜਿਹੜੀਆਂ ਆਪਾਂ ਕਹਿ ਦਈਏ ਬਰੀਕੀ, ਬਹੁਤ ਜਿਹਦੇ ਵਿੱਚ ਬਹੁਤ ਛੋਟੇ ਛੋਟੀਆਂ ਮਸਲਸ ਦਾ, ਮਾਸਪੇਸ਼ੀਆਂ ਦਾ ਉਪਯੋਗ ਹੁੰਦਾ ਹੈ। ਅਤੇ ਚੌਥਾ ਜੋ ਟੀਚਾ ਹੁੰਦਾ ਹੈ ਫਿਜ਼ੀਕਲ ਐਜੂਕੇਸ਼ਨ ਦਾ, ਉਹ ਹੈ ਜੀ ਸੋਸ਼ਲ ਸਕਿੱਲਸ ਦਾ ਵਿਕਾਸ ਕਰਨਾ। ਠੀਕ ਹੈ, ਜਿਹੜੇ ਪਲੇਅਰ ਹੁੰਦੇ ਨੇ ਉਹਦੇ ਵਿੱਚ ਸਮਾਜਿਕ ਤੌਰ 'ਤੇ ਕਿਵੇਂ ਵਿਚਰਨਾ ਹੈ, ਇਹ ਬਹੁਤ ਵਧੀਆ ਹੁਨਰ ਜਿਹੜਾ ਉਹ ਪੈਦਾ ਹੁੰਦਾ ਹੈ। ਠੀਕ ਹੈ, ਸੋ ਇਹ ਹੈਗੇ ਨੇ ਆਪਣੇ ਫਿਜ਼ੀਕਲ ਐਜੂਕੇਸ਼ਨ ਦੇ ਟੀਚੇ। ਕਲੀਅਰ ਹੈ ਜੀ? ਤਾਂ ਹੁਣ ਆਪਾਂ ਗੱਲ ਕਰਾਂਗੇ ਸੋ ਹੁਣ ਆਪਾਂ ਗੱਲ ਕਰਾਂਗੇ ਫਿਜ਼ੀਕਲ ਐਜੂਕੇਸ਼ਨ ਦੀ ਜਿਹੜੀ ਪ੍ਰਮਾਣਿਤ ਪਰਿਭਾਸ਼ਾ ਹੈ ਉਹਦੇ ਬਾਰੇ। ਤਾਂ ਪ੍ਰਮਾਣਿਤ ਜਿਹੜੀ ਦੀ ਪਰਿਭਾਸ਼ਾ ਉਹ ਹੈ ਜੀ ਕਿ physical education is the sum of changes in an individual caused by experience centering on the motor activity. ਤਾਂ ਇਹ ਪਰਿਭਾਸ਼ਾ ਦਿੱਤੀ ਹੈ ਚਾਰਲਸ ਏ ਬੁਚਰ ਨਾਮ ਦੇ ਪ੍ਰੋਫੈਸਰ ਨੇ, ਠੀਕ ਹੈ ਜੀ। ਸੋ ਇਹ ਕੀ ਕਹਿੰਦੇ ਨੇ ਕਿ ਜਿਹੜੀ ਸਰੀਰਕ ਸਿੱਖਿਆ ਹੁੰਦੀ ਆ, ਉਹ ਇੱਕ ਵਿਅਕਤੀ ਦੇ ਵਿੱਚ ਮੋਟਰ ਗਤੀਵਿਧੀ ਦੇ ਉੱਪਰ ਕੇਂਦਰਿਤ ਅਨੁਭਵਾਂ ਤੋਂ ਹੋਣ ਵਾਲੀਆਂ ਤਬਦੀਲੀਆਂ ਦਾ ਟੋਟਲ ਜੋੜ ਹੁੰਦਾ ਹੈ, ਠੀਕ ਹੈ। ਸੋ ਮੋਟਰ ਐਕਟੀਵਿਟੀ ਮੈਂ ਤੁਹਾਨੂੰ ਦੱਸ ਚੁੱਕਿਆ ਹੈਗਾ। ਮੋਟਰ ਗਤੀਵਿਧੀ ਤੋਂ ਮਤਲਬ ਹੁੰਦਾ ਕਿ ਆਪਣੀਆਂ ਮਾਸਪੇਸ਼ੀਆਂ ਦੀਆਂ ਜਿਹੜੀਆਂ ਮੂਵਮੈਂਟਸ ਹੁੰਦੀਆਂ, ਹਰਕਤਾਂ ਹੁੰਦੀਆਂ ਨੇ, ਉਹਨੂੰ ਆਪਾਂ ਮੋਟਰ ਐਕਟੀਵਿਟੀ ਕਹਿੰਦੇ ਹਾਂ। ਸੋ ਆਪਾਂ ਇੱਥੇ ਕੀ ਕਿਹਾ ਵੀ ਮਾਸਪੇਸ਼ੀਆਂ ਦੀਆਂ ਜਿਹੜੀਆਂ ਮੂਵਮੈਂਟਸ ਆਪਣੀ ਬਾਡੀ 'ਚ ਹੁੰਦੀਆਂ ਨੇ, ਉਹਨਾਂ ਤੋਂ ਜੋ ਆਪਾਂ ਨੂੰ ਐਕਸਪੀਰੀਅੰਸ ਹੁੰਦੇ ਨੇ ਅਤੇ ਉਸ ਐਕਸਪੀਰੀਅੰਸ ਨਾਲ ਜੋ ਆਪਣੇ ਵਿੱਚ ਬਦਲਾਵ ਆਉਂਦਾ ਹੈ, ਉਸ ਬਦਲਾਵ ਦੇ ਕੁੱਲ ਜੋੜ ਨੂੰ ਆਪਾਂ ਕੀ ਕਹਿੰਦੇ ਹਾਂ? ਫਿਜ਼ੀਕਲ ਐਜੂਕੇਸ਼ਨ, ਠੀਕ ਹੈ ਜੀ। ਸੋ ਡੈਫੀਨੇਸ਼ਨ ਦਿੱਤੀ ਕਿਹਨੇ ਹੈ, ਤੁਹਾਨੂੰ ਪੇਪਰ 'ਚ ਪੁੱਛਿਆ ਜਾ ਸਕਦਾ ਹੈ। ਇਹ ਦਿੱਤੀ ਹੈ ਚਾਰਲਸ ਏ ਬੁਚਰ ਨਾਮ ਦੇ ਪ੍ਰੋਫੈਸਰ ਨੇ। ਅੱਗੇ ਆਪਾਂ ਚੱਲਦੇ ਹਾਂ ਪ੍ਰਿੰਸੀਪਲਸ 'ਤੇ। ਤਾਂ ਹਰ ਚੀਜ਼ ਦੇ ਕੋਈ ਨਾ ਕੋਈ ਸਿਧਾਂਤ ਹੁੰਦੇ ਨੇ, ਠੀਕ ਹੈ। ਆਪਾਂ ਆਪਦੀ ਲਾਈਫ ਜੀਂਦੇ ਹਾਂ, ਇਹਦੇ ਵੀ ਕੁਝ ਸਿਧਾਂਤ ਹੁੰਦੇ ਨੇ। ਸੋ ਜਿਸ ਤਰ੍ਹਾਂ ਤੁਹਾਡਾ ਟੌਪਿਕ ਹੈ ਫਿਜ਼ੀਕਲ ਐਜੂਕੇਸ਼ਨ, ਤਾਂ ਇਹਦੇ ਵਿੱਚ ਦਸ ਦੇ ਕਰੀਬ ਜਿਹੜੇ ਬਹੁਤ ਪ੍ਰਭਾਵਸ਼ਾਲੀ ਸਿਧਾਂਤ ਨੇ ਐਜੂਕੇਸ਼ਨ ਦੇ। ਸੋ ਪਹਿਲਾ ਜਿਹੜਾ ਸਿਧਾਂਤ ਹੈ, ਉਹ ਹੈ ਜੀ principle of development of the whole individual, okay. ਇਹਦਾ ਮਤਲਬ ਕੀ ਹੋਇਆ? ਹੋਲ ਤੋਂ ਭਾਵ ਹੁੰਦਾ ਕੰਪਲੀਟ। ਜਦੋਂ ਕੋਈ ਚੀਜ਼ ਆਪਣੇ ਆਪ 'ਚ ਸੰਪੂਰਨ ਹੋਵੇ ਤਾਂ ਉਸਨੂੰ ਕੀ ਬੋਲਦੇ ਆ? ਹੋਲ, ਓਕੇ। ਇੰਡੀਵਿਜੂਅਲ ਕੀ ਹੁੰਦਾ? ਕੋਈ ਇੱਕ ਵਿਅਕਤੀ, ਕੋਈ ਇੱਕ ਖਿਡਾਰੀ, ਇੱਕ ਪਲੇਅਰ, ਠੀਕ ਹੈ, ਉਹਨੂੰ ਕੀ ਕਹਾਂਗੇ? Individual. So principle of development of whole individual ਇਹ ਕਹਿੰਦਾ ਹੈ ਕਿ ਜਿਹੜੀ ਫਿਜ਼ੀਕਲ ਐਜੂਕੇਸ਼ਨ ਹੈ, it should develop physical, mental, emotional and social skills। ਮਤਲਬ ਸਰੀਰਕ ਸਿੱਖਿਆ ਦੇ ਨਾਲ ਇੱਕ ਇੰਡੀਵਿਜੂਅਲ ਦੇ ਵਿੱਚ, ਇੱਕ ਵਿਅਕਤੀ ਦੇ ਵਿੱਚ ਸਰੀਰਕ, ਮਾਨਸਿਕ, ਭਾਵਨਾਤਮਿਕ ਅਤੇ ਸਮਾਜਿਕ ਹਰ ਤਰ੍ਹਾਂ ਦਾ ਵਿਕਾਸ ਹੋਣਾ ਜ਼ਰੂਰੀ ਹੁੰਦਾ ਹੈ, ਠੀਕ ਹੈ। ਚੱਲਦੇ ਆਪਾਂ ਅਗਲੇ ਪ੍ਰਿੰਸੀਪਲ ਤੇ। ਆਪਣਾ ਅਗਲਾ ਪ੍ਰਿੰਸੀਪਲ ਹੈ principle of adaptation and individual difference। Adaptation ਤੋਂ ਭਾਵ ਹੁੰਦਾ ਅਨੁਕੂਲਤਾ ਅਤੇ ਇੰਡੀਵਿਜੂਅਲ ਡਿਫਰੈਂਸ ਤੋਂ ਭਾਵ ਹੁੰਦਾ ਕਿ ਹਰ ਦੋ ਵਿਅਕਤੀਆਂ ਦੇ ਵਿੱਚ ਕੁਛ ਨਾ ਕੁਛ ਭਿੰਨਤਾ ਹੁੰਦੀ ਹੈ, ਡਿਫਰੈਂਸ ਹੁੰਦੀ ਹੈ, ਤਾਂ ਉਹਨੂੰ ਕੀ ਕਹਿੰਦੇ ਆਪਾਂ? Individual difference, okay. So every individual is different। ਹਰ ਖਿਡਾਰੀ ਜੋ ਹੁੰਦਾ ਹੈ, ਹਰ ਪਲੇਅਰ ਜੋ ਤੁਹਾਡੇ ਕੋਲ ਇੰਸਟਰਕਸ਼ਨ ਲੈਣ ਦੇ ਲਈ ਆਉਂਦਾ ਹੈ ਕਿਸੇ ਵੀ ਗੇਮ ਦੇ ਪ੍ਰਤੀ, ਸੋ ਉਹ ਡਿਫਰੈਂਟ ਹੁੰਦਾ ਹੈ, ਠੀਕ ਹੈ ਜੀ। ਹਰ ਪਲੇਅਰ ਦਾ ਜਿਹੜਾ ਫਿਜ਼ੀਕਲ ਸਟੈਮਿਨਾ ਹੈ, ਮੈਂਟਲ ਵਿਕਾਸ ਹੈ, ਉਹਦੇ ਅੰਦਰ ਜੋ ਸੋਸ਼ਲ ਸਕਿੱਲਸ ਨੇ, ਉਹ ਸਭ ਕੁਝ ਡਿਫਰੈਂਸ ਹੁੰਦੀਆਂ ਡਿਫਰੈਂਟ ਹੁੰਦੀਆਂ ਨੇ। ਸੋ ਜਿਹੜਾ ਤੁਹਾਡਾ ਫਿਜ਼ੀਕਲ ਐਜੂਕੇਸ਼ਨ ਪ੍ਰੋਗਰਾਮ ਹੁੰਦਾ ਹੈ, ਉਹ ਪਲੇਅਰ ਦੀ ਏਜ, ਉਸਦਾ ਜੈਂਡਰ ਮਤਲਬ ਲਿੰਗ, ਮੇਲ ਫੀਮੇਲ, ਉਸਦੀ ਅਬਿਲਿਟੀ ਮਤਲਬ ਉਸਦੀ ਆਪਦੀ ਯੋਗਤਾ ਅਤੇ ਉਸਦਾ ਫਿਟਨੈਸ ਲੈਵਲ ਕੀ ਹੈ, ਉਹਦੇ ਅਨੁਕੂਲ ਹੋਣਾ ਚਾਹੀਦਾ ਹੈ। ਇਹ ਹੈ ਤੁਹਾਡਾ ਦੂਜਾ principle, principle of adaptation and individual difference। ਹੁਣ ਆਪਾਂ ਚੱਲਦੇ ਹਾਂ ਤੀਜੇ ਪ੍ਰਿੰਸੀਪਲ ਦੇ ਉੱਪਰ। ਫਿਜ਼ੀਕਲ ਐਜੂਕੇਸ਼ਨ ਦਾ ਤੀਸਰਾ ਸਿਧਾਂਤ ਹੈ ਵਿਸ਼ੇਸ਼ਤਾ ਦਾ ਸਿਧਾਂਤ, ਪ੍ਰਿੰਸੀਪਲ ਆਫ ਸਪੈਸੀਫਿਸਿਟੀ।
ਇਹ ਕੀ ਕਹਿੰਦਾ ਕਿ exercise must be specific to the desired skill or fitness component. ਅਭਿਆਸਾਂ ਨੂੰ ਲੋੜੀਂਦੇ ਹੁਨਰ ਜਾਂ ਤੰਦਰੁਸਤੀ ਦੇ ਹਿੱਸੇ ਲਈ ਖਾਸ ਹੋਣਾ ਚਾਹੀਦਾ ਹੈ। ਠੀਕ ਹੈ ਜੀ। ਕੀ ਮਤਲਬ ਹੋਇਆ ਕਿ ਜਿਹੜੀ ਸਕਿੱਲ ਤੁਸੀਂ ਕਿਸੇ ਵੀ ਪਲੇਅਰ ਦੇ ਅੰਦਰ ਪੈਦਾ ਕਰਨੀ ਹੈ ਜਾਂ ਜਿਸ ਫਿਟਨੈਸ ਲੈਵਲ ਤੱਕ ਉਸਨੂੰ ਲੈ ਕੇ ਜਾਣਾ ਹੈ, ਸੋ ਉਸ ਲੈਵਲ ਦੇ ਅਨੁਸਾਰ ਹੀ ਸਪੈਸੀਫਿਕ ਐਕਸਰਸਾਈਜ਼ ਤੁਸੀਂ ਡਿਸਾਈਡ ਕਰਨੀ ਹੈ। ਇਹ ਨਹੀਂ ਹੈ ਕਿ ਆਪਾਂ ਉਹਦੇ 'ਚ ਡਿਵੈਲਪ ਕੁਛ ਕਰਨਾ ਅਤੇ ਐਕਸਰਸਾਈਜ਼ ਆਪਾਂ ਕੋਈ ਹੋਰ ਕਰ ਰਹੇ ਹਾਂ। ਠੀਕ ਹੈ। ਤਾਂ ਇਹ ਹੋ ਗਿਆ ਸਪੈਸੀਫਿਸਿਟੀ, ਮਤਲਬ ਵਿਸ਼ੇਸ਼ਤਾ। ਚੱਲਦੇ ਹਾਂ ਚੌਥੇ ਪ੍ਰਿੰਸੀਪਲ 'ਤੇ। ਚੌਥਾ ਪ੍ਰਿੰਸੀਪਲ ਹੈ ਪ੍ਰਿੰਸੀਪਲ ਆਫ ਪ੍ਰੋਗਰੈਸ਼ਨ, ਮਤਲਬ ਤਰੱਕੀ ਦਾ ਸਿਧਾਂਤ। ਤਾਂ ਇਹ ਕੀ ਕਹਿੰਦਾ ਹੈ? The difficulty and intensity of the exercise should gradually increase to avoid injury and ensure improvement. ਮਤਲਬ ਕੀ ਹੈ ਕਿ ਜਦੋਂ ਤੁਸੀਂ ਕਿਸੇ ਪਲੇਅਰ ਨੂੰ ਕਸਰਤ ਜਾਂ ਕੋਈ ਵੀ ਹੋਰ ਐਕਸਰਸਾਈਜ਼ ਜਾਂ ਕੋਈ ਵੀ ਐਕਟੀਵਿਟੀ ਤੁਸੀਂ ਸ਼ੁਰੂ ਕਰਵਾਉਂਦੇ ਹੋ, ਤਾਂ ਉਸ ਦਾ ਇੱਕ ਲੈਵਲ, ਸਟਾਰਟਿੰਗ ਲੈਵਲ ਕੀ ਹੁੰਦਾ ਹੈ? ਲੈਵਲ ਵਨ, ਫਿਰ ਲੈਵਲ ਟੂ, ਫਿਰ level three, four and so on. ਸੋ ਇਸ ਤਰ੍ਹਾਂ ਹੌਲੀ ਹੌਲੀ ਜਿਹੜਾ ਲੈਵਲ ਉਹਦਾ ਵਧਾਉਣਾ ਗਾ। ਇਹ ਨਹੀਂ ਹੈਗਾ ਕਿ ਆਪਾਂ ਪਹਿਲੇ ਦਿਨ ਤੋਂ ਹੀ ਜਿਹੜਾ ਕੋਈ ਵੀ ਉੱਚਾ ਲੈਵਲ ਉਹ ਸ਼ੁਰੂ ਕਰ ਲਈਏ। ਠੀਕ ਹੈ। ਤਾਂ ਇਹੀ ਕਿਹਾ ਗਿਆ, ਪ੍ਰੋਗਰੈਸ਼ਨ ਤੋਂ ਭਾਵ ਹੁੰਦਾ ਕਿ ਪਹਿਲਾਂ ਪਹਿਲੇ ਲੈਵਲ ਤੋਂ ਸ਼ੁਰੂ ਕਰਨਾ, ਫਿਰ ਹੌਲੀ ਹੌਲੀ ਵਧਾਉਣਾ ਗਾ, ਤਾਂ ਕਿ ਜਿਹੜਾ ਵਿਦਿਆਰਥੀ ਆ ਉਹਦੇ, ਜਿਹੜਾ ਤੁਹਾਡਾ ਸਿੱਖਿਆਰਥੀ ਹੈਗਾ, ਟ੍ਰੇਨਿੰਗ ਲੈਣ ਆਇਆ ਗਾ, ਉਹਦੇ ਕੋਈ ਸੱਟ ਵਗੈਰਾ ਚਾਂਸ ਜਿਹੜਾ ਹੁੰਦਾ ਲੱਗਣ ਦਾ, ਉਹ ਨਾ ਹੋਵੇ। ਠੀਕ ਹੈ ਜੀ। ਤਾਂ ਇੱਕ ਵਾਰ ਫਿਰ ਆਪਾਂ ਪੰਜਾਬੀ 'ਚ ਇਸ ਸਿਧਾਂਤ ਨੂੰ ਸਮਝਦੇ ਹਾਂ ਕਿ ਸੱਟ ਤੋਂ ਬਚਣ ਅਤੇ ਲਗਾਤਾਰ ਗੇਮ ਦੇ ਵਿੱਚ ਸੁਧਾਰ ਹੋਵੇ, ਉਸ ਦੇ ਲਈ ਉਹਨੂੰ ਯਕੀਨੀ ਬਣਾਉਣ ਦੇ ਲਈ ਕਸਰਤ ਦੀ ਜਿਹੜੀ ਮੁਸ਼ਕਿਲ ਹੈ, ਯਾਨੀ ਕਿ ਡਿਫੀਕਲਟੀ ਲੈਵਲ ਹੈ, ਅਤੇ ਜਿਹੜੀ ਉਹਦੀ ਤੀਬਰਤਾ ਗੀ, ਠੀਕ ਹੈ, ਤੀਬਰਤਾ ਤੋਂ ਭਾਵ ਕੀ ਹੁੰਦਾ? ਉਹਦੀ ਗਤੀ ਹੈ, ਉਹ ਹੌਲੀ ਹੌਲੀ ਵਧਾਉਣੀ ਹੈ। ਠੀਕ ਹੈ ਜੀ। ਚੱਲਦੇ ਆਪਾਂ ਪੰਜਵੇਂ ਪ੍ਰਿੰਸੀਪਲ 'ਤੇ। ਤਾਂ ਪੰਜਵਾਂ ਸਿਧਾਂਤ ਹੈ ਜੀ ਪ੍ਰਿੰਸੀਪਲ ਆਫ ਓਵਰਲੋਡ, ਓਵਰਲੋਡ ਦਾ ਸਿਧਾਂਤ। ਤਾਂ ਇਹ ਸਿਧਾਂਤ ਆਪਾਂ ਨੂੰ ਕੀ ਕਹਿੰਦਾ ਹੈ ਕਿ to improve fitness one must exercise more than the normal level. ਠੀਕ ਹੈ ਜੀ, ਕਿ ਜਿਹੜਾ ਕੋਈ ਵੀ ਪਲੇਅਰ ਹੈ ਉਹ ਆਪਦੀ ਤੰਦਰੁਸਤੀ ਨੂੰ ਬਿਹਤਰ ਬਣਾਉਣ ਦੇ ਲਈ ਆਮ ਵਿਅਕਤੀ ਨਾਲੋਂ, ਆਮ ਪੱਧਰ ਨਾਲੋਂ ਵੱਧ ਕਸਰਤ ਕਰੇ। ਠੀਕ ਹੈ। ਜਿਹੜਾ ਆਮ ਪੱਧਰ ਹੁੰਦਾ, ਇੱਕ ਸਪੈਸੀਫਿਕ ਲਿਮਿਟ ਹੁੰਦੀ ਹੈ, ਉਸ ਤੋਂ ਜ਼ਿਆਦਾ ਕਸਰਤ ਕਰੇ ਤਾਂ ਕਿ ਉਹ ਆਪਣੇ ਆਪ ਨੂੰ ਹੋਰ ਜ਼ਿਆਦਾ ਇੰਪਰੂਵ ਕਰ ਸਕੇ, ਆਪਣੇ ਆਪ 'ਚ ਹੋਰ ਜ਼ਿਆਦਾ ਸੁਧਾਰ ਕਰ ਸਕੇ। ਅਗਲਾ ਪ੍ਰਿੰਸੀਪਲ ਹੈ principle of regularity and consistency, ਨਿਯਮਤਾ ਅਤੇ ਇਕਸਾਰਤਾ ਦਾ ਸਿਧਾਂਤ। ਇਹ ਕੀ ਕਹਿੰਦਾ ਕਿ regular practice is necessary for continuous improvement. ਕਿਸੇ ਵੀ ਪਲੇਅਰ ਦੇ ਵਿੱਚ ਲਗਾਤਾਰ ਸੁਧਾਰ ਹੋਵੇ ਉਸ ਦੀ ਪਰਫੋਰਮੈਂਸ ਦੇ ਵਿੱਚ, ਸੋ ਇਸ ਲਈ ਉਸਨੂੰ ਰੈਗੂਲਰ ਰਹਿਣਾ ਚਾਹੀਦਾ ਹੈ ਆਪਦੀ ਗੇਮ ਦੇ ਵਿੱਚ, ਠੀਕ ਹੈ, ਅਤੇ ਕੰਸਿਸਟੈਂਸ ਰਹਿਣਾ ਚਾਹੀਦਾ ਹੈ। ਸੱਤਵਾਂ ਪ੍ਰਿੰਸੀਪਲ ਹੈ ਪ੍ਰਿੰਸੀਪਲ ਆਫ ਰਿਕਵਰੀ। ਠੀਕ ਹੈ ਜੀ, ਜਿਹਨੂੰ ਕਹਿੰਦੇ ਰਿਕਵਰੀ ਦਾ ਸਿਧਾਂਤ। ਸੋ ਇਹ ਕੀ ਕਹਿੰਦਾ ਹੈਗਾ ਕਿ adequate rest and recovery are essential between session to allow body repair, ਕਿ ਜਦੋਂ ਇੱਕ ਵਿਦਿਆਰਥੀ, ਇੱਕ ਪਲੇਅਰ ਨੇ ਆਪਦਾ ਕਿਸੇ ਵੀ ਗੇਮ ਦਾ ਇੱਕ ਸੈਸ਼ਨ ਕੰਪਲੀਟ ਕਰ ਲਿਆ, ਤਾਂ ਦੂਸਰੇ ਸੈਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਵਿਚਕਾਰ ਜੋ ਇੱਕ ਟਾਈਮ ਗੈਪ ਹੈ, ਉੱਥੇ ਉਸ ਪਲੇਅਰ ਨੂੰ ਰੈਸਟ ਦੇਣਾ ਚਾਹੀਦਾ ਹੈ ਤਾਂ ਕਿ ਉਸ ਦੀ ਬਾਡੀ ਆਪਣੇ ਆਪ ਨੂੰ ਰਿਪੇਅਰ ਕਰ ਸਕੇ, ਆਟੋ ਰਿਪੇਅਰ ਕਰ ਸਕੇ। ਕਿਉਂਕਿ ਜਿਹੜੇ ਸਰੀਰ ਦੀਆਂ ਮਾਸਪੇਸ਼ੀਆਂ ਨੇ, ਜਿਹੜੇ ਤੰਤੂ ਨੇ, ਟਿਸ਼ੂ ਨੇ, ਸੋ ਉਹ ਆਪਦੀ ਸਟੈਮਿਨਾ ਨੂੰ ਰੀਗੇਨ ਕਰਨ ਦੇ ਲਈ ਜਿਹੜਾ ਟਾਈਮ ਦੀ ਜ਼ਰੂਰਤ ਉਹਨਾਂ ਨੂੰ ਹੁੰਦੀ ਹੈ, ਠੀਕ ਹੈ। ਅਗਰ ਉਹਨਾਂ ਤੋਂ ਓਵਰਲੋਡ ਕੰਮ ਲਿਆ ਜਾਵੇਗਾ ਤਾਂ ਬਹੁਤ ਸਾਰੀਆਂ ਜਿਹੜੀਆਂ ਫਿਜ਼ੀਕਲ ਬਿਮਾਰੀਆਂ ਨੇ, ਉਹਦੀ ਹੋਣ ਦੀ ਜਿਹੜੀ ਸੰਭਾਵਨਾ ਹੈ, ਉਹ ਵੱਧ ਜਾਂਦੀ ਹੈ ਪਲੇਅਰ ਦੇ ਵਿੱਚ, ਠੀਕ ਹੈ। ਆਪਾਂ ਆਮ ਤੌਰ 'ਤੇ ਦੇਖਦੇ ਹੀ ਹਾਂ ਕਿ ਬਹੁਤ ਸਾਰੇ ਜਿਹੜੇ ਪਲੇਅਰ ਨੇ, ਉਹ ਫਿਟਨੈਸ ਤੋਂ ਵਾਂਝੇ ਹੋ ਜਾਂਦੇ ਨੇ, ਫਿਟਨੈਸ ਨਹੀਂ ਰਹਿੰਦੀ ਤਾਂ ਉਹਨਾਂ ਨੂੰ ਗੇਮ ਤੋਂ ਬਾਹਰ ਹੋਣਾ ਪੈਂਦਾ ਹੈ। ਇਸ ਕਰਕੇ ਰਿਕਵਰੀ ਦੇ ਪ੍ਰਿੰਸੀਪਲ ਦੀ ਵੀ ਪਾਲਣਾ ਕਰਨੀ ਚਾਹੀਦੀ ਹੈ। ਚੱਲਦੇ ਆਪਾਂ ਅਗਲੇ ਪ੍ਰਿੰਸੀਪਲ 'ਤੇ। ਅਗਲਾ ਪ੍ਰਿੰਸੀਪਲ ਹੈ ਯੂਜ਼ ਐਂਡ ਡਿਸਯੂਜ਼। ਤਾਂ ਇਹ ਸਿਧਾਂਤ ਕੀ ਕਹਿੰਦਾ ਹੈ? Use it or lose it. Continuous use improve function, lack of use lead to decline. ਸੋ ਇਸ ਪੰਜਾਬੀ ਦੇ ਵਿੱਚ ਆਪਾਂ ਨੂੰ ਸਮਝੀਏ ਤਾਂ ਇਸ ਪ੍ਰਿੰਸੀਪਲ ਨੂੰ ਇਹ ਕਹਿੰਦਾ ਕਿ ਇਸ ਨੂੰ ਵਰਤੋ ਜਾਂ ਗਵਾ ਦਿਓ, ਠੀਕ ਹੈ ਜੀ। ਵਰਤੋ ਜਾਂ ਗਵਾ ਦਿਓ ਕੀ ਭਾਵ ਹੈ? ਵੀ ਜੇ ਤੁਸੀਂ ਕਿਸੇ ਕਾਰਜ ਨੂੰ ਨਿਰੰਤਰ ਕਰੋਗੇ, ਕਿਸੇ ਬਾਡੀ ਦੇ ਔਰਗਨ ਨੂੰ ਆਪਾਂ ਰੈਗੂਲਰ ਪ੍ਰੈਕਟਿਸ ਦੇ ਵਿੱਚ ਲੈ ਕੇ ਆਵਾਂਗੇ, ਤਾਂ ਉਹ ਔਰਗਨ ਡਿਵੈਲਪ ਹੋਵੇਗਾ, ਉਸ ਅੰਗ ਦਾ ਵਿਕਾਸ ਹੋਵੇਗਾ, ਠੀਕ ਹੈ ਜੀ। ਅਤੇ ਜਿਸ ਮਾਸਪੇਸ਼ੀ ਨੂੰ, ਜਿਸ ਅੰਗ ਨੂੰ ਆਪਾਂ ਯੂਜ਼ ਨਹੀਂ ਕਰਾਂਗੇ, ਤਾਂ ਜਿਹੜੀ ਉਹਦੀ ਪਰਫੋਰਮੈਂਸ ਹੈ ਉਹ ਗਿਰਾਵਟ ਵੱਲ ਜਾਂਦੀ ਹੈ। ਕਲੀਅਰ ਹੈ? ਚੱਲਦੇ ਹਾਂ ਅਗਲੇ ਪ੍ਰਿੰਸੀਪਲ 'ਤੇ। ਅਗਲਾ ਪ੍ਰਿੰਸੀਪਲ ਹੈ ਪ੍ਰਿੰਸੀਪਲ ਆਫ ਸੇਫਟੀ। ਤਾਂ ਪ੍ਰਿੰਸੀਪਲ ਆਫ ਸੇਫਟੀ ਯਾਨੀ ਕਿ ਸੁਰੱਖਿਆ ਦਾ ਸਿਧਾਂਤ ਕੀ ਕਹਿੰਦਾ ਹੈ ਕਿ safety measure must be followed to prevent injuries. ਸੱਟਾਂ ਨੂੰ ਰੋਕਣ ਲਈ ਸੁਰੱਖਿਆ ਉਪਾਵਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਹਰ ਗੇਮ ਦੇ ਵਿੱਚ ਡਿਫਰੈਂਟ ਨਿਯਮ ਹੁੰਦੇ ਨੇ ਸੁਰੱਖਿਆ ਦੇ, ਸੋ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤਾਂ ਕਿ ਜਿਹੜਾ ਵੀ ਤੁਹਾਡਾ ਪਲੇਅਰ ਹੈ ਉਸਦੇ ਸੱਟ ਨਾ ਲੱਗੇ। ਅਗਲਾ ਦਸਵਾਂ ਪ੍ਰਿੰਸੀਪਲ ਹੈ principle of psychological readiness. Psychological readiness ਤੋਂ ਭਾਵ ਹੁੰਦਾ ਮਨੋਵਿਗਿਆਨਿਕ ਤਿਆਰੀ, ਠੀਕ ਹੈ। ਜਦੋਂ ਵੀ ਕੋਈ ਪਲੇਅਰ ਗੇਮ ਖੇਡਣ ਜਾਂਦਾ ਹੈ, ਖਾਸ ਕਰ ਜੇ ਆਪਾਂ ਮੰਨ ਲਓ ਇੱਕ ਛੋਟੀ ਜਿਹੀ ਕ੍ਰਿਕਟ ਦੀ ਹੀ ਐਗਜ਼ਾਮਪਲ ਲੈ ਲਈਏ, ਠੀਕ ਹੈ, ਤਾਂ ਹੁਣ ਗਿਆਰਾਂ ਪਲੇਅਰ ਨੇ ਉਹਦੇ ਵਿੱਚ, ਤਾਂ ਸਭ ਤੋਂ ਵੱਧ ਦਾਰੋਮਦਾਰ ਕਿਹਦੇ ਉੱਪਰ ਹੁੰਦਾ? ਕਪਤਾਨ ਦੇ ਉੱਪਰ। ਤਾਂ ਕਪਤਾਨ ਜਿਹੜਾ ਹੈਗਾ ਉਹ ਇਸ ਪ੍ਰਿੰਸੀਪਲ ਦੀ ਸਭ ਤੋਂ ਵੱਧ ਪਾਲਣਾ ਕਰੇਗਾ, ਪ੍ਰਿੰਸੀਪਲ ਆਫ ਸਾਈਕੋਲੋਜੀਕਲ ਰੈਡੀਨੈਸ, ਠੀਕ ਹੈ, ਕਿ ਜਿਹੜੇ ਉਸਦੀ ਟੀਮ ਦੇ ਸਾਰੇ ਪਲੇਅਰ ਨੇ ਉਹ ਮਨੋਵਿਗਿਆਨਿਕ ਤੌਰ 'ਤੇ ਪਹਿਲਾਂ ਤਿਆਰ ਹੋਣੇ ਚਾਹੀਦੇ ਨੇ ਜਿੱਤਣ ਦੇ ਲਈ। ਸੋ ਫਿਜ਼ੀਕਲ ਤਿਆਰੀ ਦੇ ਨਾਲ ਮਨੋਵਿਗਿਆਨਿਕ ਤਿਆਰੀ ਦੇ ਲਈ ਆਪਾਂ ਨੂੰ ਕੀ ਚਾਹੀਦਾ ਹੁੰਦਾ? ਸਭ ਤੋਂ ਪਹਿਲਾਂ ਚਾਹੀਦੀ ਹੈ ਪ੍ਰੇਰਨਾ, ਜਿਹਨੂੰ ਆਪਾਂ ਕਹਿੰਦੇ ਮੋਟੀਵੇਸ਼ਨ। ਫਿਰ ਚਾਹੀਦਾ ਆਤਮ ਵਿਸ਼ਵਾਸ, ਜਿਹਨੂੰ ਆਪਾਂ ਕਹਿੰਦੇ ਸੈਲਫ ਕੌਨਫੀਡੈਂਸ, ਐਂਡ ਉਸ ਤੋਂ ਬਾਅਦ ਚਾਹੀਦਾ ਜੀ ਸਕਾਰਾਤਮਕ ਰਵੱਈਆ, ਜਿਸ ਨੂੰ ਕਹਿੰਦੇ ਆ ਪੋਜ਼ੀਟਿਵ ਐਟੀਟਿਊਡ। ਸੋ ਇਹ ਸਨ ਦਸ ਬਹੁਤ ਜ਼ਰੂਰੀ ਸਿਧਾਂਤ ਫਿਜ਼ੀਕਲ ਐਜੂਕੇਸ਼ਨ ਦੇ, ਜਿਸ ਦੇ ਆਧਾਰ ਦੇ ਉੱਪਰ ਬਹੁਤ ਸਾਰੇ ਕੁਐਸਚਨ ਤੁਹਾਡੇ ਪੇਪਰ ਵਿੱਚ ਆਉਣ ਦੀ ਪ੍ਰਬਲ ਸੰਭਾਵਨਾ ਹੈ। ਸੋ ਇਸੇ ਤਰ੍ਹਾਂ ਇੰਗਲਿਸ਼ ਅਤੇ ਮਾਂ ਬੋਲੀ ਪੰਜਾਬੀ ਦੇ ਵਿੱਚ ਹਰ ਟੌਪਿਕ ਨੂੰ ਸਮਝਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲੋ।
ਸੋ ਪੇਡ ਵੀਡੀਓਜ਼ ਵੀ ਤੁਸੀਂ ਦੇਖ ਸਕੋਗੇ ਆਉਣ ਵਾਲੇ ਕੁਝ ਹੀ ਸਮੇਂ ਦੇ ਵਿੱਚ, ਤਾਂ ਬਹੁਤ ਹੀ ਘੱਟ ਫੀਸ ਦੇ ਉੱਪਰ ਤੁਸੀਂ ਜੁਆਇਨ ਕਰ ਸਕੋਗੇ ਵੀਡੀਓ ਕੋਰਸ ਤੇ ਨਾਲ ਪੀਡੀਐਫ ਨੋਟਸ ਵੀ ਲੈ ਸਕਦੇ ਹੋ। ਸੰਪਰਕ ਕਰਨਾ ਹੈ ਅਠਾਨਵੇਂ ਸੱਤ ਸੌ ਤਰੇਹਠ ਇਕਹੱਤਰ ਸੱਤ ਸੌ ਅਠਾਸੀ, ਸਿਰਫ WhatsApp message ਕਰਨਾ ਹੈ। ਸੋ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਸੋ ਕਿਸੇ ਵੀ ਤਰ੍ਹਾਂ ਦਾ ਸੁਝਾਅ ਦੇਣਾ ਚਾਹੁੰਦੇ ਹੋ ਜਾਂ ਕੋਈ ਸਪੈਸੀਫਿਕ ਟੌਪਿਕ ਦੱਸਣਾ ਚਾਹੁੰਦੇ ਹੋ ਜਿਸ ਦੇ ਉੱਪਰ ਵੀਡੀਓ ਬਣਾਏ ਜਾਣ, ਤਾਂ ਤੁਸੀਂ ਥੰਬਨੇਲ ਉੱਪਰ ਦਿੱਤੇ ਗਏ ਨੰਬਰ ਦੇ ਉੱਪਰ WhatsApp message ਕਰ ਸਕਦੇ ਹੋ ਤੇ ਜਾਂ ਫਿਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਵੀ ਮੈਂਸ਼ਨ ਕਰ ਸਕਦੇ ਹੋ। Thank you, thanks for watching.